Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ ਬੱਲੋ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ 20 ਸਾਲਾ ਨੌਜਵਾਨ ਸ਼ੁਭਕਰਨ ਜਿਹੜਾ ਸ਼ਹੀਦ ਹੋਇਆ ਹੈ, ਉਹਦੀ ਅੰਤਿਮ ਅਰਦਾਸ ਹੋਣੀ ਹੈ। ਪੰਡਾਲ ਤੁਸੀਂ ਦੇਖ ਸਕਦੇ ਹੋ, ਪੰਡਾਲ ਦੇ ਵਿੱਚ ਕੀਰਤਨ ਚੱਲ ਰਿਹਾ ਹੈ ਔਰ ਪੰਜਾਬ ਦੇ ਕਿਸਾਨ, ਮੈਂ ਕਹਾਂਗਾ ਕਿ ਜੇਕਰ ਸ਼ੁਭਕਰਨ ਜਿਹੜਾ ਪੰਜਾਬ ਦੀ ਕਿਸਾਨੀ ਦੇ ਵਾਸਤੇ ਬਾਰਡਰ ਤੇ ਸ਼ਹੀਦ ਹੋਇਆ ਹੈ, ਸਰਕਾਰ ਨੇ ਵੀ ਸ਼ਹੀਦ ਦਾ ਦਰਜਾ ਦਿੱਤਾ ਹੈ, ਤਾਂ ਉਹ ਸ਼ਹੀਦ ਦੀ ਅੱਜ ਅੰਤਿਮ ਅਰਦਾਸ ਹੋਣੀ ਹੈ, 20 ਸਾਲਾ ਨੌਜਵਾਨ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਵੀਰ, ਬੀਬੀਆਂ, ਭੈਣਾਂ ਪਹੁੰਚੀਆਂ ਹੋਈਆਂ ਨੇ ਸ਼ਿਰਕਤ ਕਰਨ ਦੇ ਵਾਸਤੇ। ਤਾਂ ਪਹਿਲਾਂ ਸ਼ੁਭਕਰਨ ਇੱਕ ਪਰਿਵਾਰ ਦਾ ਲੜਕਾ ਸੀ, ਪਰ ਅੱਜ ਕਿਸਾਨੀ ਦੇ ਵਾਸਤੇ ਸ਼ਹੀਦ ਹੋ ਕੇ ਤੇ ਸ਼ੁਭਕਰਨ ਜਿਹੜਾ ਆ ਉਹ ਪੂਰੇ ਪੰਜਾਬ ਦਾ ਪੁੱਤਰ ਬਣ ਗਿਆ ਹੈ, ਪੂਰੀ ਕਿਸਾਨੀ ਦਾ ਪੁੱਤਰ ਬਣ ਗਿਆ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਬੱਲੋ ਪਿੰਡ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜੇ ਹੋਏ ਨੇ ਔਰ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ, ਕਿਸਾਨ ਵੀਰ ਜਿਹੜੇ ਹੈ ਉਹ ਪਹੁੰਚ ਰਿਹਾ ਹੈ ਕਿ ਸ਼ੁਭਕਰਨ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਇਆ ਜਾਵੇ। ਹਰੇਕ ਵਰਗ ਦੇ ਲੋਕ ਨੇ, ਨੌਜਵਾਨ ਹੈ, ਬਜ਼ੁਰਗ ਹੈ, ਬੀਬੀਆਂ ਭੈਣਾਂ ਨੇ, ਸਾਰੇ ਲੋਕ। ਔਰ ਖਾਸ ਗੱਲ ਇਹ ਹੈ ਕਿ ਦੂਰ ਦਰਾਡੇ ਤੋਂ, ਦੂਰ ਦੂਰ ਪਿੰਡਾਂ ਤੋਂ ਲੋਕ, ਪੰਜਾਬ ਦਾ ਕੋਈ ਕੋਨਾ ਐਸਾ ਰਿਹਾ ਨਹੀਂ ਹੈ ਜਿੱਥੋਂ ਕਿਸਾਨ ਵੀਰ ਉੱਠ ਕੇ ਤੇ ਇੱਥੇ ਨਹੀਂ ਪਹੁੰਚੇ ਕਿ ਅੱਜ ਸ਼ੁਭਕਰਨ ਦੀ ਅਰਦਾਸ ਦੇ ਵਿੱਚ ਸ਼ਾਮਲ ਹੋਇਆ ਜਾਵੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਝੰਡੇ ਇਹਨਾਂ ਕਿਸਾਨ ਵੀਰਾਂ ਨੇ ਫੜੇ ਹੋਏ ਹੈ। ਇਹ ਦੂਰ ਦਰਾਡੇ ਤੋਂ ਇੱਥੇ ਲੋਕ ਆਏ ਹੋਏ ਨੇ ਅੱਜ ਸ਼ੁਭਕਰਨ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਵਾਸਤੇ, ਕਿਉਂਕਿ ਜਿਸ ਸਮੇਂ ਦੁਬਾਰਾ ਇਹ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਕਿ ਦਿੱਲੀ ਜਾਣਾ ਹੈ, ਆਪਣੇ ਹੱਕਾਂ ਹਕੂਕਾਂ ਦੀ ਮੰਗ ਰੱਖਣੀ ਹੈ, ਤਾਂ ਇੱਕ ਕਹਿ ਲਈਏ ਕਿ ਅੰਦੋਲਨ ਦੁਬਾਰਾ ਉਲੀਕ ਦਿੱਤਾ ਗਿਆ ਸੀਗਾ, ਕਿਸਾਨੀ ਅੰਦੋਲਨ 2.0। ਤਾਂ ਉਸ ਦੇ ਵਿੱਚ ਸ਼ੁਭਕਰਨ ਜਾਂਦਾ ਹੈ, ਪਹੁੰਚਦਾ ਹੈ ਆਪਣੀ ਹੱਕਾਂ ਦੀ ਮੰਗ ਕਰਨ ਦੇ ਵਾਸਤੇ, ਜਥੇਬੰਦੀਆਂ ਦੇ ਨਾਲ ਸ਼ੁਭਕਰਨ ਇੱਥੇ ਜਾਂਦਾ ਹੈ। ਤਾਂ ਬਾਰਡਰ ਦੇ ਉੱਪਰ ਜਿਹੜੀ ਹਲਚਲ ਹੁੰਦੀ ਹੈ, ਸੋ ਗੋਲੀ ਲੱਗਣ ਦੇ ਨਾਲ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਸ਼ੁਭਕਰਨ ਦੇ ਵਾਸਤੇ ਸਾਰੀਆਂ ਜਥੇਬੰਦੀਆਂ ਹੱਕ ਦੇ ਵਿੱਚ ਆਉਂਦੀਆਂ। ਤੇ ਅੱਜ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਬੱਲੋ ਪਿੰਡ ਦੀ ਤਸਵੀਰ ਹੈ। ਇਹ ਪੰਜਾਬ ਦੇ ਕਿਸਾਨ ਅੱਜ ਉਸ ਨੌਜਵਾਨ ਦੇ ਹੱਕ ਦੇ ਵਿੱਚ ਦੁੱਖ ਸਾਂਝਾ ਕਰਨ ਦੇ ਵਾਸਤੇ ਇੱਥੇ ਅੱਜ ਪਹੁੰਚੇ ਹੋਏ ਨੇ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀਰ ਅੱਜ ਇੱਥੇ ਬੱਲੋ ਪਿੰਡ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਵੱਖ-ਵੱਖ ਜਥੇਬੰਦੀਆਂ ਦੀ, ਐਸਕੇਐਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਜੋਗਿੰਦਰ ਸਿੰਘ ਉਗਰਾਹਾਂ ਵੀ ਉਚੇਚੇ ਤੌਰ ਤੇ ਪਰਿਵਾਰ ਦੇ ਨਾਲ ਦੁੱਖ ਜਿਹੜਾ ਆ ਉਹ ਸਾਂਝਾ ਕਰਨ ਦੇ ਵਾਸਤੇ ਪਹੁੰਚੇ ਹੋਏ ਨੇ। ਤਾਂ ਤਸਵੀਰ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਇੱਧਰ ਵੀ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰੋਂ ਵੀ ਤਸਵੀਰ ਜਿਹੜੀ ਹੈ ਉਹ ਜ਼ਰੂਰ ਇੱਕ ਵਾਰੀ ਦਿਖਾਈ ਜਾਵੇ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਸੁਸ਼ੋਭਿਤ ਕੀਤੇ ਨੇ। ਅੱਜ ਅੰਤਿਮ ਅਰਦਾਸ ਹੋਣੀ ਹੈ ਤੇ ਲੋਕਾਂ ਦਾ ਜਮਾਵੜਾ, ਕਿਸਾਨ ਵੀਰਾਂ ਦਾ ਜਮਾਵੜਾ ਜਿਹੜਾ ਆ ਉਹ ਇਕੱਠਾ ਹੋਣਾ ਸ਼ੁਰੂ ਹੋ ਚੁੱਕਿਆ ਹੈ ਸ਼ੁਭ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਅੱਜ ਸੰਗਤਾਂ, ਜਿਹੜੇ ਕਿਸਾਨ ਵੀਰ ਪਹੁੰਚੇ ਨੇ। ਤਾਂ ਇੱਧਰ ਮੈਂ ਕਹਾਂਗਾ ਕਿ ਇਹ ਦਿਖਾ ਦਿੱਤਾ ਜਾਵੇ, ਇਹ ਲੰਗਰ ਵੀ ਲੈ ਕੇ ਆਏ ਨੇ। ਵੱਖ-ਵੱਖ ਪਿੰਡਾਂ ਤੋਂ ਲੋਕ ਆਏ ਨੇ, ਵੱਖ-ਵੱਖ ਜ਼ਿਲ੍ਹਿਆਂ ਤੋਂ ਲੋਕ ਆਏ ਨੇ ਔਰ ਲੰਗਰ ਤਿਆਰ ਕਰਕੇ ਖੁਦ ਆਪਣੀਆਂ ਟਰਾਲੀਆਂ ਦੇ ਵਿੱਚ ਭਰ ਕੇ ਲੈ ਕੇ ਆਏ ਨੇ। ਕਿਸੇ ਨੇ ਚਾਹ ਦਾ ਲੰਗਰ ਲੈ ਕੇ ਆਂਦਾ ਹੈ, ਕਿਸੇ ਨੇ ਪਾਣੀ ਦਾ ਲੰਗਰ ਲੈ ਕੇ ਆਂਦਾ, ਕਿਸੇ ਨੇ ਪ੍ਰਸ਼ਾਦੇ ਦਾ ਲੰਗਰ ਲੈ ਕੇ ਆਂਦਾ, ਕਿਉਂਕਿ ਸ਼ੁਭਕਰਨ ਜਿਹੜਾ ਸੀ ਉਹ ਬੜਾ ਹੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀਗਾ। ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ ਔਰ ਸਿਰ ਤੇ ਵੱਡਾ ਕਰਜ਼ਾ ਵੀ ਸੀ। ਇੱਕ ਮੋਟੀ ਰਕਮ ਸ਼ੁਭਕਰਨ ਦੇ ਸਿਰ ਤੇ ਕਰਜ਼ੇ ਦੀ ਸੀਗੀ ਔਰ ਇਸੇ ਹੀ ਕਰਕੇ ਆਪਣੇ ਹੱਕਾਂ ਨੂੰ ਲੈ ਕੇ, ਮੰਗਾਂ ਨੂੰ ਲੈ ਕੇ ਸ਼ੁਭਕਰਨ ਜਿਹੜਾ ਮੋਰਚੇ ਦੇ ਵਿੱਚ ਜਾਂਦਾ ਹੈ, ਬਾਰਡਰ ਦੇ ਉੱਪਰ ਜਾਂਦਾ ਹੈ ਕਿ ਬਾਰਡਰ ਦੇ ਉੱਪਰ ਜਾਣਾ ਚਾਹੀਦਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੇ ਹੱਕ ਨੂੰ ਲੈ ਕੇ। ਪਰ ਉੱਥੇ ਜੋ ਭਾਣਾ ਵਰਤਦਾ ਹੈ, ਸ਼ੁਭਕਰਨ ਤੇ ਗੋਲੀ ਲੱਗਦੀ ਹੈ ਤੇ ਸ਼ੁਭਕਰਨ ਜਿਹੜਾ ਆ ਉਹ ਉਸ ਦੀ ਡੈਥ ਹੋ ਜਾਂਦੀ ਹੈ। ਤਾਂ ਇਹ ਤਸਵੀਰ ਅੱਜ ਤੁਹਾਨੂੰ ਦਿਖਾ ਰਹੇ ਹਾਂ। ਅੱਜ ਬੱਲੋ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀਰ ਇੱਥੇ ਪਹੁੰਚੇ ਹੋਏ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪੰਜਾਬ ਭਰ ਤੋਂ ਕਿਸਾਨ ਜਿਹੜੇ ਨੇ, ਵੱਖ-ਵੱਖ ਜਥੇਬੰਦੀਆਂ ਦੇ ਝੰਡੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਝੰਡੇ ਦੇਖ ਸਕਦੇ ਹੋ, BKU ਦੇ ਝੰਡੇ ਹੋਰ ਦੇਖ ਸਕਦੇ ਹੋ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਔਰ ਇੱਧਰ ਤਸਵੀਰ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀਰ ਪਹੁੰਚੇ ਨੇ। ਨਤਮਸਤਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੀਤਾ ਜਾ ਰਿਹਾ, ਨਤਮਸਤਕ ਹੋ ਰਹੇ ਨੇ ਔਰ ਪਰਿਵਾਰ ਦੇ ਨਾਲ, ਸ਼ੁਭਕਰਨ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ, ਕਿਉਂਕਿ ਸ਼ੁਭਕਰਨ ਅੱਜ ਕਹਿ ਲਈਏ ਕਿ ਅਮਰ ਹੋ ਚੁੱਕਿਆ ਹੈ। ਪੰਜਾਬ ਦੀ ਨਿਗਾਹ ਦੇ ਵਿੱਚ ਅੱਜ ਸ਼ੁਭਕਰਨ ਅਮਰ ਹੋ ਚੁੱਕਿਆ ਹੈ। ਸ਼ਹੀਦ ਦਾ ਦਰਜਾ ਵੀ ਪੰਜਾਬ ਸਰਕਾਰ ਦੇ ਵੱਲੋਂ ਸ਼ੁਭਕਰਨ ਨੂੰ ਬਕਾਇਦਾ ਦਿੱਤਾ ਗਿਆ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਸ਼ਰਧਾਂਜਲੀ ਵੀ ਦਿੱਤੀ ਗਈ ਸੀ ਸ਼ੁਭਕਰਨ ਨੂੰ ਔਰ ਸ਼ਹੀਦ ਦਾ ਦਰਜਾ ਵੀ। ਤਾਂ ਅੱਜ ਉਹ ਸ਼ੁਭਕਰਨ ਜਿਹੜਾ ਹੈ ਅਮਰ ਹੋ ਗਿਆ ਹੈ ਪੰਜਾਬ ਦੇ ਲੋਕਾਂ ਦੇ ਵਾਸਤੇ ਤੇ ਪੰਜਾਬ ਦੀ ਕਿਸਾਨੀ ਦੇ ਵਾਸਤੇ। ਸ਼ੁਭਕਰਨ ਜਿਹੜਾ ਅੱਜ ਅਮਰ ਹੋ ਚੁੱਕਿਆ ਹੈ ਔਰ ਵੱਡੀ ਗਿਣਤੀ ਦੇ ਵਿੱਚ ਲੋਕ, ਚਾਹੇ ਬਜ਼ੁਰਗ ਕਿਸਾਨ ਹੋਣ, ਚਾਹੇ ਨੌਜਵਾਨ ਕਿਸਾਨ ਹੋਣ, ਚਾਹੇ ਬੀਬੀਆਂ ਭੈਣਾਂ ਦੀ ਅਸੀਂ ਗੱਲ ਕਰੀਏ, ਤਾਂ ਅੱਜ ਕੋਈ ਵੀ ਵਾਂਝਾ ਨਹੀਂ ਰਿਹਾ ਕਿ ਜਿਹੜਾ ਇੱਥੇ ਨਾ ਪਹੁੰਚਿਆ ਹੋਵੇ ਤੇ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਹੈ। ਗੁਰੂ ਮਹਾਰਾਜ ਅੱਗੇ ਨਤਮਸਤਕ ਵੀ ਹੋਏ ਨੇ, ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਜਲਦੀ ਤੋਂ ਜਲਦੀ ਮੰਗਾਂ ਜਿਹੜੀਆਂ ਸਰਕਾਰ ਮੰਨੇ ਤੇ ਸਾਰੇ ਆਪੋ ਆਪਣੇ ਘਰਾਂ ਨੂੰ ਖੁਸ਼ੀ-ਖੁਸ਼ੀ ਤੇ ਤੰਦਰੁਸਤੀ ਦੇ ਨਾਲ ਜਾਣ।
ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪੀਸਫੁਲੀ ਇਹ ਜਿਹੜਾ ਪ੍ਰੋਟੈਸਟ ਹੈ ਉਹ ਖਤਮ ਹੋ ਜਾਵੇ, ਸਰਕਾਰ ਮੰਗਾਂ ਵੀ ਮੰਨ ਲਵੇ, ਕਿਸਾਨਾਂ ਦੀ ਵੀ ਸੁਣੀ ਜਾਵੇ। ਤਸਵੀਰ ਦੇਖ ਸਕਦੇ ਹੋ, ਉਹੀ ਸੋਹਣਾ ਸੁਨੱਖਾ ਨੌਜਵਾਨ 20 ਸਾਲਾ ਸ਼ੁਭਕਰਨ ਗੱਭਰੂ, ਜਿਹੜਾ ਕਿ ਬੜਾ ਹੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀਗਾ ਔਰ ਬਾਰਡਰ ਦੇ ਉੱਪਰ ਉਸ ਦੀ ਗੋਲੀ ਲੱਗਣ ਦੇ ਨਾਲ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ ਔਰ ਸ਼ਹੀਦ ਦਾ ਦਰਜਾ ਵੀ ਦੇ ਦਿੱਤਾ ਗਿਆ। ਤਾਂ ਵਾਕਿਆ ਹੀ ਉਹ ਅੱਜ ਸ਼ਹੀਦ ਹੋ ਗਿਆ ਹੈ। ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਕਿਸਾਨੀ ਦੇ ਲਈ ਉਸਨੇ ਜਿਹੜੀ ਆਪਣੀ ਕੁਰਬਾਨੀ ਦਿੱਤੀ ਹੈ ਔਰ ਲੋਕ ਵੀ ਕਹਿ ਰਹੇ ਆ ਕਿ ਉਸ ਦੀ ਕੁਰਬਾਨੀ ਅਸੀਂ ਜਾਇਆ ਜਿਹੜੀ ਹੈ ਉਹ ਨਹੀਂ ਜਾਣ ਦਿੰਦੇ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀਰ ਇੱਥੇ ਅੱਜ ਪਹੁੰਚੇ ਹੋਏ ਨੇ ਔਰ ਦੁੱਖ ਵੀ ਸਾਂਝਾ ਕੀਤਾ ਜਾ ਰਿਹਾ ਹੈ ਔਰ ਲੋਕ ਜਿਹੜਾ ਆ ਖਾਣੇ ਦੀ, ਪ੍ਰਸ਼ਾਦੇ ਦੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਪ੍ਰਸ਼ਾਦਾ ਵੀ ਲੈ ਕੇ ਆਏ ਨੇ ਵੱਖ-ਵੱਖ ਥਾਵਾਂ ਤੋਂ ਲੋਕ, ਜਿੱਥੇ ਪ੍ਰਸ਼ਾਦਾ ਲੈ ਕੇ ਆਏ ਨੇ। ਟਰਾਲੀਆਂ ਤੁਹਾਨੂੰ ਦਿਖਾਈਆਂ ਹੈ, ਕਿਸੇ ਨੇ ਚਾਹ ਦਾ ਲੰਗਰ ਹੈ, ਕੋਈ ਪ੍ਰਸ਼ਾਦੇ ਦਾ ਲੰਗਰ ਲੈ ਕੇ ਆਇਆ, ਕੋਈ ਪਾਣੀ ਦਾ ਲੰਗਰ ਲੈ ਕੇ ਆਇਆ। ਤਾਂ ਮੇਰੇ ਮਗਰ ਵੱਡੀ ਗਿਣਤੀ ਦੇ ਵਿੱਚ ਕਿਸਾਨੀ ਦੇ ਝੰਡੇ ਤੁਸੀਂ ਦੇਖ ਸਕਦੇ ਹੋ। ਸਾਰੇ ਲੋਕ ਅੱਜ ਅੰਤਿਮ ਅਰਦਾਸ ਦੇ ਵਿੱਚ, ਸ਼ੁਭਕਰਨ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਏ ਆ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਕਿਉਂਕਿ ਨੌਜਵਾਨ ਜਿਹੜਾ ਆ ਉਹ ਪੰਜਾਬ ਦੀ ਕਿਸਾਨੀ ਦੇ ਲਈ ਸ਼ਹੀਦ ਹੋਇਆ ਹੈ, ਅਮਰ ਹੋ ਨਿਬੜਿਆ। ਤਾਂ ਇਹ ਤਸਵੀਰ ਹੈ, ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਬੱਲੋ।